ਇਹ ਭਾਈ ਬੱਲਾ ਚੌਂਕ, ਨੀਅਰ ਪਾਰਕ ਪਲਾਜ਼ਾ ਦੇ ਬਾਹਰ। ਦੇਖੋ ਵੀਰੇ, ਭਾਈ ਬੱਲਾ ਚੌਂਕ, ਫੁਹਾਰੇ ਵਾਲੇ ਚੌਂਕ ਦੇ ਕੋਲ ਸਪੈਸ਼ਲ ਅੱਗ ਟੀਮ ਪਹੁੰਚ ਚੁੱਕੀ ਹੈ। ਬਹੁਤ ਜ਼ਿਆਦਾ ਖਰਾਬ ਹੋ ਰਿਹਾ ਮਾਹੌਲ।
ਹਾਂਜੀ ਭਾਜੀ, ਕੀ ਨਾਮ ਆ ਜੀ?
ਨਾਮ ਮੇਰਾ ਮਣੀ ਆ ਵੀਰੇ।
ਤੇ ਤੁਸੀਂ ਇੱਥੇ ਕੀ ਕੰਮ ਕਰਦੇ ਆ?
ਮੈਂ ਆਟੋ ਚਲਾਉਣਾ ਵੀਰੇ। ਅਸੀਂ ਅੱਗ ਦੇਖ ਕੇ ਪਹਿਲੇ ਮੋਟਰਸਾਈਕਲ ਸਾਈਡ ਤੇ ਕੀਤਾ ਲੋਕੀ ਜਿਹੜੇ।
ਇਹ ਅੱਗ ਲੱਗੀ ਕਿੱਥੇ ਆ ਇਹ?
ਉੱਪਰਲੀ ਮੰਜ਼ਿਲ ਤੇ ਲੱਗੀ ਵੀਰੇ।
ਨਹੀਂ, ਕਿਹੜੀ ਹੈ ਆਪਣੇ ਬਿਲਡਿੰਗ ਕਿਹੜੀ ਆ?
ਇਹ ਪਾਰਕ ਪਲਾਜ਼ਾ ਦੇ ਕੋਲ ਆ, ਭਾਈ ਵਾਲਾ ਚੌਂਕ।
ਅੱਛਾ, ਇਹ ਅੱਗ ਆਪਣੇ ਹੈਗੇ ਆ ਵੀ ਲੱਗੀ ਕਿੰਨੇ ਵਜੇ ਆ?
ਆਉਣੀ 15-20 ਮਿੰਟ ਪਹਿਲੇ ਲੱਗੀ ਵੀਰੇ। ਇਹਦਾ ਟਾਈਮ ਤੇ ਪਾਣੀ ਏਰੀਆ, ਗੱਡੀਆਂ ਬਹੁਤ ਟਾਈਮ ਤੇ ਪਹੁੰਚ ਗਈਆਂ।
ਹਾਂ ਹਾਂ।
5 ਮਿੰਟਾਂ ਦੇ ਵਿੱਚ ਵਿੱਚ ਗੱਡੀ ਤੇ ਮੁਲਾਜ਼ਮ ਪਹੁੰਚ ਗਿਆ ਪੁਲਿਸ ਵਾਲੇ।
ਚਾਹੋਗੇ, ਜਿਹੜੀ ਫਿਰੋਜ਼ ਗਾਂਧੀ ਮਾਰਕੀਟ 'ਚ ਅੱਗ ਲੱਗੀ ਹੈ, ਕਿਹੜੀ ਜਗ੍ਹਾ ਲੱਗੀ ਹੈ, ਕਿੰਨੇ ਵਜੇ ਦਾ ਟਾਈਮ?
ਸਾਨੂੰ ਤਕਰੀਬਨ 9 ਵਜੇ ਦਾ ਟਾਈਮ ਸੀ ਜਦੋਂ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਫਿਰੋਜ਼ ਗਾਂਧੀ ਮਾਰਕੀਟ ਜੋ ਹੈਗਾ ਆਰ.ਐਸ. ਟਾਵਰ ਦੇ ਕੋਲ ਅੱਗ ਲੱਗੀ ਆ, ਉਹਦੇ ਨਾਲ ਦੀ ਬਿਲਡਿੰਗ 'ਚ, ਤੇ ਅਸੀਂ ਤੁਰੰਤ ਮੌਕੇ ਤੇ ਤਿੰਨ ਗੱਡੀਆਂ ਮੌਕੇ ਤੇ ਲੈ ਕੇ ਆਏ ਆ ਤੇ ਅੱਗ ਨੂੰ ਜਲਦੀ ਤੋਂ ਜਲਦੀ ਕੰਟਰੋਲ ਕੀਤਾ ਜੀ।
ਸਰ, ਕਿਸ ਚੀਜ਼ ਨੂੰ ਅੱਗ ਲੱਗੀ ਹੈ?
ਅੱਗ ਬਾਹਰ ਬੋਰਡ ਜਿਹੜੇ ਮੇਨ ਇਹਨਾਂ ਦੇ ਫਾਇਰ ਦੇ ਬੋਰਡ ਆ ਜੀ, ਉਹਨਾਂ ਨੂੰ ਅੱਗ ਲੱਗੀ ਸੀ। ਉਸ ਤੋਂ ਬਾਅਦ, ਹਾਂਜੀ, ਬੈਂਕ ਵੀ ਨਾਲ ਹੀ ਆ ਜੀ।
ਬੈਂਕ ਹੈ?
ਤੇ ਉਸ ਤੋਂ ਬਾਅਦ ਨਾਲ ਇਹਨਾਂ ਦੇ ਸਟੋਰਾਂ 'ਚ ਵੀ ਅੰਦਰ ਲੱਗੀ ਸੀ ਥੋੜ੍ਹੀ ਬਹੁਤੀ। ਸੋ ਅਸੀਂ ਮੁੜ ਕੇ ਮੌਕੇ ਤੇ ਪਹੁੰਚ ਕੇ ਅੱਗ ਨੂੰ ਕੰਟਰੋਲ ਕਰ ਲਿਆ ਜੀ।
ਕਿੰਨੇ ਮੰਜ਼ਿਲਾਂ ਲੱਗੀ?
ਅੱਗ ਤਕਰੀਬਨ ਅੱਧਾ ਪੌਣਾ ਘੰਟਾ ਲੱਗ ਗਿਆ ਜੀ।
ਨਹੀਂ, ਕਿੰਨੇ ਮੰਜ਼ਿਲ
ਮੰਜ਼ਲ?
ਦੇ ਬੋਰਡ ਨੂੰ ਲੱਗੀ, ਕਿੰਨੇ ਮੰਜ਼ਿਲ ਨੂੰ?
ਪੰਜ ਛੇ ਮੰਜ਼ਲ ਸੀ ਜੀ ਇਹ। ਹਾਂਜੀ।
ਬਚਾਓ?
ਬਚਾਈ ਹੈ।
ਕਿੰਨੀ ਗੱਡੀਆਂ ਆਈਆਂ ਨੇ?
ਮੌਕੇ ਤੇ ਚਾਰ ਕੁ ਗੱਡੀਆਂ ਪਹੁੰਚ ਗਈਆਂ ਸੀ।
ਜੀ ਸਰ, ਕੀ ਕਹਿਣਾ ਚਾਹੋਗੇ, ਜਿਹੜੀ ਫਿਰੋਜ਼ ਗਾਂਧੀ ਮਾਰਕੀਟ 'ਚ ਅੱਗ ਲੱਗੀ ਹੈ? ਬੈਂਕ।
ਤੇ ਕਰੀਬ 8:30 ਵਜੇ ਸਵੇਰੇ ਇੱਥੇ IDFC bank ਹੈਗੀ ਆ, ਲੋਨ ਬੈਂਕ ਆ ਇੱਥੇ, ਤੇ ਉਹਨੂੰ ਥਰਡ ਫਲੋਰ ਤੇ ਸ਼ਾਰਟ ਸਰਕਟ ਨਾਲ ਅੱਗ ਲੱਗੀ ਆ। ਤੇ ਕੋਈ ਇਹਦੇ 'ਚ ਕੋਈ ਨੁਕਸਾਨ ਕੋਈ ਜ਼ਿਆਦਾ ਨਹੀਂ ਹੋਇਆ, ਨਾ ਹੀ ਕੋਈ ਕਾਗਜ਼ ਪੱਤਰ, ਸਾਰਾ ਕੁਝ ਇਹਨਾਂ ਦਾ ਠੀਕ ਆ। ਤੇ ਉਹ ਜਿਹੜਾ ਫਾਇਰ ਬ੍ਰਿਗੇਡ ਵਾਲਿਆਂ ਨੇ ਅੱਗ ਕੰਟਰੋਲ ਕਰ ਲਈ, ਬਿਲਕੁਲ ਪੀਸਫੁਲ ਆ ਹੁਣ, ਠੀਕ ਠਾਕ ਆ।
ਸਰ, ਕੋਈ ਜਾਨੀ ਨੁਕਸਾਨ ਵਗੈਰਾ?
ਨਹੀਂ, ਬਿਲਕੁਲ ਕੋਈ ਜਾਨੀ ਨੁਕਸਾਨ ਨਹੀਂ ਕੋਈ, ਨਾ ਇਹਨਾਂ ਦਾ ਰਿਕਾਰਡ ਦਾ ਕੋਈ, ਸਾਰਾ ਠੀਕ ਆ। ਸਿਰਫ ਨੁਕਸਾਨ ਹੋਇਆ ਕੁਰਸੀਆਂ ਕਰਸੀਆਂ ਦਾ ਕੋਈ ਮਾੜਾ ਮੋਟਾ ਹੋਇਆ।
ਸਰ, ਤਕਰੀਬਨ ਮਤਲਬ ਕਿਸ ਚੀਜ਼ ਨੂੰ ਅੱਗ ਲੱਗੀ ਸੀ, ਤੁਸੀਂ ਦੇਖਣ ਨੂੰ?
ਤੇ ਉੱਪਰ ਸ਼ਾਰਟ ਸਰਕਟ ਨਾਲ ਲੱਗੀ ਆ ਉੱਥੇ ਇਹਨਾਂ ਦੀ ਬਿਲਡਿੰਗ ਜੀ, ਹੋਰ ਤੋਂ।
ਬਾਹਰ ਓਪਨ ਵਾਲੀ ਸਾਈਡ, ਅੰਦਰ ਨਹੀਂ ਕੋਈ।